ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਕਈ ਵੀ ਵੀਰਾਂ ਦੀਆਂ ਫੋਨ ਕਾਲਾਂ ਆਉਂਦੀਆਂ ਹੁੰਦੀਆਂ ਕਿ ਸਾਨੂੰ ਵੀਰੇ ਚੰਗੀਆਂ ਕੱਟੀਆਂ ਚਾਹੀਦੀਆਂ। ਅੱਜ ਤੁਹਾਡੇ ਵਾਸਤੇ ਇੱਕ ਵੱਡਾ ਲਾਟ ਲੈ ਕੇ ਆਂਦਾ ਕੱਟੀਆਂ ਦੀਆਂ। ਟੋਟਲ 11 ਨਗ ਆ ਕੱਟੀਆਂ ਦੇ, ਸਾਰੀਆਂ ਦੀਆਂ ਸਾਰੀਆਂ 12 ਨਗ ਆ ਜੀ, ਤੇ 12 ਦੇ 12 ਹੀ ਮੋਰਾ ਦੇ ਤੋਹਫੇ ਹੀ ਆ।
12 ਵੀਰੇ, 12।
ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਨਗ ਕੋਈ ਪਸੰਦ ਆਉਂਦਾ ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਸਪੈਸ਼ਲ ਬੇਨਤੀ ਹੈ ਕਿ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਕੱਲੇ ਕੱਲੇ ਨਗ ਦੀ ਤੁਹਾਨੂੰ ਆਪਾਂ ਡਿਟੇਲ ਬਾਈ ਕੋਲੋਂ ਲੈ ਕੇ ਦੇਵਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 9814299923, 9814299923 ਵੀਰੇ।
ਠੀਕ ਆ, ਅੱਜ ਫਿਰ ਲਾਟ ਹੀ ਕੱਢਤਾ ਹੈ।
ਵੀਰੇ ਲਾਟ ਆ ਬਾਈ, ਮਾਲਕ ਦੀ ਕਿਰਪਾ ਨਾਲ ਵੇਚਣੇ ਆ ਤਾਂ ਨਹੀਂ ਸੀ ਅਗਲੇ ਨੇ, ਲੇਬਰ ਕਰਕੇ ਅਗਲੇ ਨੇ ਜਾਨਵਰ ਵੇਚਤੇ। ਸਾਰੀਆਂ 15 ਤੋਂ ਪਲੱਸ ਮਈਆਂ ਵਾਲਿਆਂ ਦੇ ਬੱਚੇ ਆ। ਅਗਲਾ ਬਾਈ ਤੂੰ ਆਪ ਵੀ ਬਾਈ ਅਗਲਾ ਤਾਂ ਵੇਖੂਗਾ, ਤੂੰ ਵੀ ਬਾਈ ਕੋਲੇ ਖੜਾ ਕਹਿ ਦੇ ਵੀ ਕੋਈ ਇੱਕ ਵੀ ਮਾੜੀ ਆ ਜਾਨਵਰ।
ਕੋਈ ਆ। ਆ ਇੱਕੋ ਥਾਂ ਹੀ ਆਇਆ ਸਾਰਾ ਲਾਟ।
ਮੈਂ ਕਹਿੰਦਾ ਬਾਈ ਹਾਂ, ਕੋਕੇ ਹੀ ਆ ਸਾਰੇ ਬਾਈ, ਇੱਕ ਤੋਂ ਇੱਕ ਹੀ ਆ।
ਠੀਕ ਆ, ਤੇ ਸਾਂਭ ਗੌਰ ਤੁਹਾਨੂੰ ਆਪ ਹੀ ਦਿਖਦੀ ਹੋਊਗੀ, ਕੋਈ ਵੀ ਕੱਟੀ ਲਿੱਸੀ ਨਹੀਂ ਇਹਦੇ ਚੋਂ, ਐਂਡ ਚੌੜੀਆਂ ਪਈਆਂ, ਚੈੱਕ ਕਰ ਲਓ ਪਿੱਠ ਪੂੜੇ।
ਹਾਂ
15 ਪਲੱਸ ਵਾਲੀਆਂ ਹੀ ਆ ਸਾਰੀਆਂ। ਐਵੇਂ ਆਪਾਂ ਕਹਿ ਦਈਏ ਬਾਈ ਇਹਦੀ ਮਾਂ ਥੱਲੇ 20 ਕਿਲੋ ਸੀ, 22 ਸੀ, 25 ਸੀ, ਉਹਦਾ ਨਹੀਂ ਕੋਈ ਫਾਇਦਾ। ਤੇ ਛੋਟੇ ਬੱਚਿਆਂ ਤੋਂ ਸਟਾਰਟ ਹੋ ਜਾਂਦੇ ਆਪਾਂ। ਤੇ ਰੇਟ ਬਾਈ ਕਿੰਨਾ ਆ ਤੋਂ ਸ਼ੁਰੂ ਹੋ ਜਾਣਾ ਆਪਣਾ?
ਰੇਟ ਵੀਰੇ ਆਪਣਾ ਸ਼ੁਰੂ ਹੋਊਗਾ 42,000 ਤੋਂ।
ਐਂਡ ਰੇਟ 42,000।
ਹਾਂ, ਐਂਡ ਰੇਟ 42,000 ਆ।
ਹਾਂ, ਸਟਾਰਟਿੰਗ ਜੀ
ਜਿਹੜੀ ਸਟਾਰਟਿੰਗ ਆ, ਮੰਨ ਲਓ ਜਿਹੜਾ ਐਂਡ ਵਾਲਾ ਰੇਟ ਆ ਸਭ ਤੋਂ ਵੱਧ ਵਾਲਾ ਉਹ 42,000 ਆ, ਘੱਟ ਵਾਲਾ ਸਭ ਤੋਂ 10,000।
ਘੱਟ
10,000 ਤੋਂ ਸ਼ੁਰੂ 42,000 ਤੇ ਖਤਮ ਆ।
42,000 ਤੇ ਖਤਮ।
12 ਨਗਾਂ ਦੇ
ਟੌਰ ਨਾ 10 ਮਿੰਟ ਕੱਢ ਕੇ ਵੀਡੀਓ ਵੇਖਣ।
ਬਾਈ। ਹਾਂ ਬਾਕੀ ਯਾਰ ਵੀਰੇ ਕੋਲੇ ਆ ਕੇ ਵੀ ਅਗਲਾ ਕਬ ਵੇਖੇ ਨਾ ਕਰੇ ਐਨ, ਮੈਂ ਕਹਿੰਦਾ ਕੋਈ ਤੋਰਾ ਬਾਈ, ਕੋਈ ਥਣ, ਕੋਈ ਕੱਟੀ ਦਾ ਬਾਈ, ਐ ਸਾਰੇ ਕੋਕੇ ਹੀ ਆ ਬਾਈ।
ਕਿਉਂਕਿ ਬਾਅਦ ਚ ਅਗਲਾ ਕਹੂਗਾ ਬਈ ਉਹਦੀ ਕੱਲੀ ਦੀ ਵੀਡੀਓ ਪਾ ਦੇ। ਠੀਕ ਆ, ਸਾਰੇ ਨਗ ਵੀਰੇ ਦੰਦੋਂ ਖੀਰੇ ਹੋਣਗੇ ਜੀ।
ਵੱਡੇ ਵੀਰੇ ਖੀਰੇ ਹੋਣਗੇ, ਜੇ ਕਿਸੇ ਦਾ ਦੰਦ ਸਿੱਟਿਆ ਹੋਇਆ ਕੱਟੀ ਵੀ ਅਗਲਾ ਊਂ ਲੈ ਜੇ ਤੇ ਆਪਦਾ ਕਿਰਾਇਆ ਵੀ ਲੈ ਜੇ।
ਅੱਛਾ, ਕੱਟੀ ਵੀ ਫ੍ਰੀ ਘਰੇ ਪਹੁੰਚਦੀ ਕਰ ਦਾਂਗੇ।
ਹਾਂ ਹਾਂ, ਕਿਸੇ ਦਾ ਵੀ ਸਿੱਟਿਆ ਹੋਵੇ 12 ਚੋਂ ਬਾਈ।
ਠੀਕ ਆ, ਗਰਾਂਟਡ ਖੀਰੇ ਨਾਗ ਆ।
ਹਾਂ
ਇਧਰੋਂ ਹੀ ਸ਼ੁਰੂ ਕਰ ਆ ਤੋਹਫੇ ਤੋਂ। ਵਿੱਚੋਂ ਨਾ ਆਪਾਂ ਸਾਰੇ ਨਗ ਨਹੀਂ ਤੋਰਦੇ, ਕੋਈ ਵੀ ਨਹੀਂ ਤੁਰਿਆ।
ਬਾਈ ਤੋਰੀ ਕੋਈ ਵੀ ਨਹੀਂ ਜਾਣੀ, ਤੋਰੀ ਐਉਂ ਨਹੀਂ ਜਾਣੀ ਬਾਈ। ਇਹ 12 ਆ, ਉਹ ਤਾਂਗ ਕਰਦੀਆਂ ਇੱਕ ਦੂਜੇ ਦੀਆਂ, ਨਾ ਇਹ ਖੁੱਲੀਆਂ ਬਾਈ, ਇੱਕ ਥਾਂ ਤੇ ਖੜੀਆਂ ਰਹੀਆਂ ਵੀਰੇ, ਤੋਰੀ ਕੋਈ ਵੀ ਨਹੀਂ ਜਾਣੀ, ਤੋਰੀ ਐ ਨਹੀਂ ਜਾਣੀ।
ਠੀਕ ਹੈ, ਠੀਕ ਆ, ਠੀਕ ਆ। ਤੋਰੇ ਦੀ ਸਾਰਿਆਂ ਦੀ ਗਾਰੰਟੀ ਆ, ਕੋਈ ਲੰਗ ਮਾਰਦੀ ਨਿਕਲ ਜੇ।
ਮੈਂ ਕਹਿੰਦਾ ਯਾਰ ਵੀਰੇ ਕੋਈ ਲੰਗੜੀ ਲੋਲੀ ਯਾਰ ਬਾਈ ਆਪਣੀ ਆ।
ਹੋਰ ਦੱਸ।
ਇੱਥੇ ਇੰਨੀ ਗਾਰੰਟੀ ਆ।
ਹਾਂ, 12 ਕੱਟੀਆਂ ਚੋਂ ਵੀਰੇ ਇੱਕ ਕੱਟੀ ਦੇ ਫੋਟ ਆ, ਉਹ ਦੱਸਾਂਗੇ, ਉਹ ਦਿਖਾਵਾਂਗੇ, ਉਹ ਵੀ ਇਹੋ ਜਿਹੀ ਆ, ਉਹ ਵੀ ਲਾ ਦਿਆਂਗੇ।
ਇਧਰੋਂ ਇਹਨੂੰ ਮਾੜਾ ਜਿਹਾ ਉਹ ਦਿਖਾ ਦਾਂਗੇ ਆਪਾਂ। ਠੀਕ ਆ।
ਹਾਂ,
ਇੱਧਰ ਇਹਦਾ ਮਾੜਾ ਜਿਹਾ ਮੂੰਹ ਇੱਧਰ ਨੂੰ ਕਰਾ ਦੇ, ਸਿੰਗੀ ਦੀ ਕੁਆਲਿਟੀ ਚੈੱਕ ਕਰੋ।
ਮੈਂ ਕਹਿੰਦਾ ਯਾਰ ਬਾਈ ਐ ਨਹੀਂ ਗੱਲ ਕੋਈ, ਅਗਲਾ ਜੇ ਕਿਸੇ ਦੇ ਘਰੇ, ਕਿਸੇ ਦੇ ਘਰੇ ਚੰਗੇ ਤੇ ਖੜੀ ਹੁੰਦੀ ਨਾ ਬਈ, ਅਗਲੇ ਨੇ ਕਹਿਣਾ ਹਰਿਆਣੇ ਲਿਆਂਦੀ ਆ ਇਹ।
ਆਹ ਤਾਂ ਦੋ ਘੜੀਆਂ ਬਹਿ ਕੇ ਵੇਖਣ ਵਾਲੀ ਚੀਜ਼ ਆ ਹਨਾ। ਹਰਿਆਣਿਓਂ ਲਿਆਂਦੀ ਆ, ਮੈਂ ਵੀ ਆਈ ਕਹਿਣ ਲੱਗਿਆ ਸੀਗਾ। ਕੁਆਲਿਟੀ ਬਾਹਲੀ ਆ, ਤੋੜ ਕੇ ਵੀਰੇ ਤਾਂ ਨਹੀਂ ਦਿਖਾਉਂਦੀਆਂ, ਇਕੱਠੇ ਆਏ ਆ ਨਗ ਭੱਜਣਗੇ।
ਮੈਂ ਕਹਿੰਦਾ ਬਾਈ,
ਤੁਹਾਨੂੰ ਆਈ ਆਪਾਂ ਤਸੱਲੀ ਨਾਲ ਦਿਖਾ ਦਾਂਗੇ। ਝੋਲੀ ਕਰ ਲਓ ਚੈੱਕ, ਇੱਥੇ ਰੱਖ ਝੋਲੀ 'ਚ ਢਿੱਲ ਹੀ ਬਹੁਤ ਆ ਵੀਰੇ।
ਬਾਈ ਐ ਕੱਟੀ ਬਣਨ ਵਾਲੇ।
ਕੱਲਾ ਕੱਲਾ ਥਣ ਪਿਆ ਨਿਖੜਵਾ, ਫੋੜ ਸ਼ੈਂਕ ਭੋਰਾ ਵੀ ਨਹੀਂ, ਕੁਆਲਿਟੀ ਕਰ ਲਓ ਚੈੱਕ।
ਹਾਂ, ਮੈਂ ਕਹਿੰਦਾ ਬੂਥ ਬਾਤ ਬਾਈ ਇਹੋ ਜੀ ਲੱਭਣ ਨੂੰ ਵੀ 2 ਮਹੀਨੇ ਲਾ ਜਾਂਦੇ ਜੇ ਕੋਈ ਇਹੋ ਜਿਹੀ ਲੱਭਣਾ ਹੋ ਜਾਨਵਰ ਵੀਰੇ ਜਾ ਕੇ।
ਪੈਠ ਪੁੜਾ ਗੋਲ ਆ, ਗੋਲ ਸਿੰਗੀ ਆ, ਕੋਈ ਐ ਨਹੀਂ ਬਈ ਬਣਾਇਆ। ਇਹਦੇ ਹੋਈ ਆ AI ਵਗੈਰਾ ਜੀ? ਇਹਦੀ ਤਿਆਰ ਹੀ ਆ, ਜਾਣੀ ਅਗਲਾ ਜਾ ਕੇ ਲਵਾ ਲਵੇ।
ਵੀਰੇ ਤਿਆਰੀ ਜਾ ਇਹ ਆਈ ਦੀ ਤੇ ਹਾਂ, ਭਾਵੇਂ ਕੋਈ 20 ਦਿਨਾਂ ਚ ਭਰਾ ਦੇ, 10 ਚ ਭਰਾ ਦੇ, ਮਹੀਨੇ ਚ ਭਰਾ ਦੇ, AI ਵਾਲੀ ਤਿਆਰ
ਕਿਉਂਕਿ weight ਵਾਲੇ ਪੱਖ ਤੋਂ ਤਾਂ ਖੁੰਝੀ ਨਹੀਂ, ਨਾ ਕੱਦ ਵਾਲੇ ਪੱਖ ਤੋਂ ਖੁੰਝੀ।
ਬਾਈ ਕੋਈ ਵੀ ਨਹੀਂ ਖੁੰਝੀ ਯਾਰ ਵੇਟ ਵਾਲੇ ਪੱਖ ਤੋਂ। ਹਾਂ
ਪੈਠ ਪੂੜੇ ਦੀ ਚੜਾਈ ਤੁਸੀਂ ਹੋਣੀ ਚੈੱਕ ਕਰ ਲਓ, ਹਜੇ ਬੱਚਾ ਵੀਰੇ। ਕੀਮਤ ਫਿਰ ਜਾਇਜ਼ ਜਮਾ ਜਿਹੜੇ ਲੈਣੇ ਆ।
ਯਾਰ ਵੀਰੇ ਕੀਮਤ ਆ ਇਹਦੀ ਬੱਚੇ ਦੀ ਭਾਵੇਂ ਕੋਈ ਮੁੱਲ ਹੀ ਨਹੀਂ ਵੀਰੇ, ਭਾਵੇਂ 60,000 ਮੰਗ ਲਈਏ ਤਾਂ ਵੀ ਨਹੀਂ ਮੁੱਲ ਬਾਈ। ਆਪਾਂ ਵੀਰੇ 42,000 ਰੁਪਏ ਦੀ ਕੱਟੀ ਦੇਵਾਂਗੇ, ਕਰ ਦਿਆਂਗੇ ਬਾਈ।
ਮਾਣ ਤਾਣ
ਆਪਾਂ ਅੜਨਾ ਕਿਸੇ ਚ ਵੀ ਨਹੀਂਗਾ, ਲਕੀਰ ਕਿਸੇ ਦੀ ਆਪਣੀ ਹੈ ਨਹੀਂ, ਆਪਣੇ ਨਾਲ ਜਿਹੜਾ ਵੱਜਿਆ ਬਾਈ ਆਪਾਂ ਅਗਲੇ ਨਾਲ ਭਿੜਾਂਗੇ।
ਇਹ ਨਹੀਂ ਬਈ ਲਖੀਰ ਨਹੀਂ ਖਿੱਚੀ ਕਾ, ਸਹੀ ਗੱਲ, ਕਿਹੜਾ ਫੋਨ ਲਾ ਲਵੇ, ਲਖੀਰ ਕੋਈ ਨਹੀਂ ਬਈ।
ਹਾਂ ਹਾਂ, ਕੋਈ ਲਕੀਰ ਨਹੀਂ, ਇਹ ਨਹੀਂ ਆਪਾਂ ਕਹਿੰਦੇ 42 ਮੰਗ ਲਿਆ ਆਪਾਂ 42 ਹੀ ਲੈਣਾ।
42 ਮੰਗਿਆ ਤੇ 42 ਆ।
ਪਰ ਦੂਜੀ ਗੱਲ ਇਹ ਆ ਬਾਈ ਆਪਾਂ ਮੁੱਲ ਕੋਈ ਵੱਧ ਨਹੀਂ ਕਰਨੇ, ਵੱਧ ਐ ਨਹੀਂ ਕਰਨੇ ਆਪਾਂ ਇਹਨਾਂ ਨੂੰ।
ਕਈ ਵਾਰ ਹਾਂ ਐਵੇਂ ਇਹ ਤੇ ਫਿਰ ਕੋਈ 20 ਲਾਈ ਜਾਵੇ ਉਹ ਤਾਂ ਫਿਰ ਕੰਮ ਲੋਟ ਨਹੀਂਗਾ।
ਹਾਂ ਹਾਂ
ਤੇ ਇੱਕ ਹੋਰ ਵੀ ਆ ਨਾ, ਜੇ ਕੋਈ ਇਕੱਠੀਆਂ ਦੋ ਤਿੰਨ ਮਿਲਾ ਕੇ ਲੈ ਜੇ
ਉਹ ਯਾਰ ਵੀਰੇ ਐਂ ਤਾਂ ਭਾਵੇਂ ਆਪਾਂ ਜੇ ਉਹੋ ਜਿਹਾ ਕੰਮ ਕਰਨਾ ਤੇ ਤੇਰੇ ਸਾਹਮਣੇ ਬਾਈ ਵਜਨ ਚ ਆਪਾਂ ਉਹਨਾਂ ਨੂੰ ਫੜਾ ਕੇ ਮੁਸਲਮਾਨਾਂ ਨੂੰ 5 ਮਿੰਟ ਚ ਵਿਹਲੇ ਹੋ ਜਾਈਏ।
5 ਮਿੰਟ ਉਹਨਾਂ ਨੇ ਤਾਂ ਭੱਜੇ ਫਿਰਨਾ ਸੀ ਬਾਈ।
ਹਾਂ, ਵਜਨ ਵਾਲੀਆਂ ਕੱਟੀਆਂ ਵੀਰੇ
ਪਰ ਇਹਨੂੰ ਇੱਧਰ ਨੂੰ ਹੱਕ ਦੀ ਆਪਾਂ 2 ਨੰਬਰ ਦਿਖਾ ਦਈਏ। 42,000 ਰੁਪਏ ਚੋਂ ਖੁੱਲਾ ਮਾਨਤਾਨ ਹੋ ਜੂ। ਜੇ ਕੋਈ ਤੁਸੀਂ ਜੋੜਾ ਜੂੜਾ ਮਿਲਾ ਕੇ ਲੈ ਜਾਓਗੇ ਤਾਂ ਬਾਹਲਾ ਫਾਇਦਾ ਹੋ ਜਾਣਾ। ਆ ਕੁਆਲਿਟੀ ਹੈ ਇਹਦੀ, ਹਾਂ ਸਿੰਗੀ ਜਮਾ ਗੋਲ ਆ ਹਨਾ।
ਬਾਈ, ਐਂ ਹੀ ਆ ਬਾਈ, ਸਾਰੇ ਸ਼ੀਸ਼ੇ ਹੀ ਆ।
ਇਹਨੂੰ ਕਹਿੰਦੇ ਰੁਪਈਆ ਨਹੀਂ ਲੰਘਣਾ ਵੱਜਦੀ, ਇਹਦੇ ਨਹੀਂ ਲੰਘਣਾ ਵੱਜਦੀ, ਉਹ ਗੱਲ ਹੋ ਜਾਣੀ ਆ।
ਹਾਂ ਬਾਈ ਐਂ ਹੀ ਆ ਬਾਈ, ਕੋਕੇ ਹੀ ਆ ਸਾਰੇ।
ਕੋਕੇ ਪੀਸ ਹੀ ਆ। ਇਹਦੀ ਵੀ ਝੋਲੀ ਚੈੱਕ ਕਰ ਲਓ ਐਂਡ ਟੌਪ ਦੀ, ਤਸੱਲੀ ਨਾਲ ਬਹਿ ਕੇ ਵੀਰੇ ਵੀਡੀਓ ਚੈੱਕ ਕਰ ਲਓ। ਜਾਇਜ਼ ਦੀ ਕੀਮਤ
ਇਹਦੀ ਵੀਰੇ 38,000 ਰੁਪਈਆ
ਜੋੜੇ ਚੋਂ ਖੁੱਲਾ।
ਕਰ ਦਿਆਂਗੇ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਵੇਂ ਹੋਇਆ ਕਰ ਦਿਆਂਗੇ, ਕੋਈ ਗੱਲ ਨਹੀਂ, ਮੋੜਦੇ ਨਹੀਂ ਬਾਈ, ਇਹ ਸਾਂਭਣ ਵਾਲੇ ਚੰਗੇ ਬੰਦੇ ਦੇ ਘਰੇ ਜਾਣ ਬਾਈ।
ਠੀਕ ਆ, ਠੀਕ ਆ। ਇਹਦੀ ਡਿਮਾਂਡ ਹੈਗੀ, ਇਹ ਤਾਂ ਆਪਾਂ ਇਹਨਾਂ ਦੀ ਜਾਨ ਹੀ ਬਚਾਉਣੀ ਆ।
ਹਾਂ ਹਾਂ, ਪਰ ਹੈ ਬਾਈ ਇਹ ਸਾਰੇ ਕੋਕੇ ਆ, ਐ ਨਹੀਂ ਵੀ ਗੱਲ ਕੋਈ ਕਿਸੇ ਨੂੰ ਵੀ ਕਹਿ ਦੇਗਾ।
ਤੇਰੀ ਗੱਲ ਸਹੀ ਆ, ਦੇਣੀ ਹੋਈ ਤਾਂ ਕੋਕੇ ਪੀਸ ਹੀ ਆ। ਆ ਵੀ ਲਿਆ ਆਏ ਸਿੰਗੀਆਂ ਬਾਹਲੀਆਂ ਟੌਪ ਦੀਆਂ ਵੀਰੇ, ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਬਾਹਲੀ ਚੰਗੀ ਚੀਜ਼ ਆ।
ਬੂਥੀ ਬਾਤੀ ਬਾਈ ਐ
ਦੋ ਘੜੀਆਂ ਬਹਿ ਕੇ ਵੇਖਣ ਵਾਲੀਆਂ ਚੀਜ਼ਾਂ, ਡਰਦੀਆਂ ਥੋੜੀਆਂ ਜੀਆਂ ਹਨਾ। ਤੇ ਝੋਲੀ ਝੋਲੀ ਵੀਰੇ ਇਹਦੀ ਵੀ ਫੁੱਲ ਟੌਪ ਦੀ ਆ, ਦਿਖਾ ਦਿੰਨੇ ਆ।
ਚਾਹ ਪੀ ਲਈ।
ਕੱਲਾ ਕੱਲਾ ਥਣ ਨਿਖੜਵਾ, ਰੰਗ ਪ੍ਰਿੰਟ ਪੂਰਾ ਚੰਗਾ, ਪਿਓਰ ਮੋਰਾ ਦੇ ਤੋਹਫੇ ਹੀ ਆ। 3 ਨੰਬਰ ਦੀ ਫਿਰ ਡਿਮਾਂਡ ਬਈ ਜਾਇਜ਼ ਜੀ ਕਰਦੀ, ਮਾਣ ਤਾਣ ਖੁੱਲਾ ਵਿੱਚ ਹੋ ਜਾਊਗਾ।
ਇਹ ਡਿਮਾਂਡ ਵੀਰੇ ਇਹਦਾ ਵੀਰੇ 38,000 ਰੁਪਏ ਲੈਣਾ।
ਇਹਦਾ 38,000 ਰੁਪਿਆ। ਇੱਕ ਦਾ 42, ਦੋ ਦਾ ਵੀ 38 ਤੇ ਤਿੰਨ ਦਾ ਵੀ 38। ਗੌਰ ਨਾਲ ਵੇਖ ਲਿਓ। ਤੇ ਅੱਗੇ ਨਗ ਨੰਬਰ ਆ ਗਿਆ ਬਈ 4। 4 ਇੱਧਰ ਨੂੰ ਕਰ ਲਈ ਮਾੜਾ ਜਿਹਾ। ਇਹਦਾ ਸਿੰਗ ਵੀਰੇ ਇੱਕ ਪਾਸੋਂ ਲੈਪਦਾ ਮੀਨਾ, ਅੱਧੀ ਮੀਣੀ ਆ।
ਵੀਰੇ ਇਹਦਾ ਸਿੰਗ ਇੱਕ ਮੀਣਾ ਵਾ ਭੈਲਾ। ਹਾਂ ਉਹ ਹੈ, ਹਾਂ ਹਿਲਦਾ ਪੂਰਾ ਬਾਈ ਲੈ।
ਇਹਦੀ ਕੁਆਲਿਟੀ ਆ, ਇੱਕ ਪਾਸੋਂ ਤਾਂ ਹੈਗੀ ਪੂਰੀ ਕੁੰਡੀ, ਇੱਕ ਪਾਸੋਂ ਮੀਣੀ ਆ।
ਹਾਂ ਹਾਂ ਆ ਬਾਈ ਹਿਲਦਾ ਪੂਰਾ ਲੈ।
ਹੈ ਹਿਲਦਾ ਜੀ, ਠੀਕ ਆ। ਚਲੋ ਕਰਮ ਵਾਲੀ ਵਾਧਾ ਕਰੇ, ਆਪਾਂ ਤਾਂ ਕਹਿੰਦਾ ਅਗਲੇ ਦੇ ਘਰੇ ਜਾ ਕੇ। ਫੂਟ ਛਾਂਕ ਇਹਦੇ ਵੀ ਨਹੀਂ ਪੂਰਾ।
ਮੈਂ ਕਹਿੰਦਾ ਵੀਰੇ ਯਾਰ ਤੈਨੂੰ ਕਿਹਾ ਇੱਕ ਦੇ ਆ, ਉਹ ਦੱਸ ਕੇ ਦੇਵਾਂਗੇ, ਕਿਸੇ ਦੇ ਹੋਰ ਨਹੀਂ ਫੋਟ।
ਠੀਕ ਆ। ਪਿੱਠ ਪੂੜੇ ਦੀ ਚੜਾਈ ਦੇਖੀ ਹੈ ਨਾ, ਉਹਨਾਂ ਨਾਲੋਂ ਪੂਰਾ ਜ਼ਿਆਦਾ ਇਹਦੇ ਬਣਾਵਟ ਚੈੱਕ ਕਰ ਪਿੱਠ ਪੂੜੇ ਦੀ, ਟੌਪ ਕੁਆਲਿਟੀ ਆ ਪੂਰੀ।
ਹਾਂ ਮੈਂ ਕਹਿੰਦਾ ਹਾਂ ਨਹੀਂ ਨਹੀਂ ਬਾਈ,
ਐ ਨੀਗਾ ਬਈ ਉਹੀ ਜਾ ਕੇ 5-7 ਕਿਲੋ ਵਾਲੀਆਂ ਰਹਿ ਜਾਣੀਆਂ।
ਨਹੀਂ ਯਾਰ ਵੱਡੇ ਬਾਈ, ਮੈਂ ਕਹਿੰਦਾ ਯਾਰ ਬਾਈ ਕੋਕੇ ਬਣਨ ਵਾਲੇ ਆ, ਇਹ ਨਹੀਂ ਗੱਲ ਕੋਈ। ਤਾਂ ਵੀਰੇ ਜਿਹੜਾ ਕੋਈ ਰੱਖ ਲੈ ਜਾਂ ਸਾਂਭ ਜੇ ਸੋਨਾ ਹੀ ਆ, ਆਪਣੀ ਤਾਂ ਦੁਕਾਨਦਾਰੀ ਉਹ ਹੀ ਤੈਨੂੰ ਪਤਾ ਬਾਈ, ਨਹੀਂ ਸਾਂਭ ਸਕਦੇ, ਮਜਬੂਰੀ ਆ, ਨਹੀਂ ਤਾਂ ਬਾਈ ਇਹ ਤਾਂ ਵਪਾਰ ਨਾਲੋਂ ਵੀ ਮੂਹਰੇ ਜਾਣੀ।
ਸੋਹਣਾ ਹੀ ਆ, ਆਪਾਂ ਤਾਂ ਸਾਂਭ ਨਹੀਂ ਸਕਦੇ। ਤੇ 4 ਨੰਬਰ ਦੀ ਡਿਮਾਂਡ,
4 ਨੰਬਰ ਵੀਰੇ 38,000 ਦੀ।
ਇਹ ਚਾਰੇ ਹੋ ਗਈਆਂ 38, ਤਿੰਨੇ 38,000 ਦੀਆਂ। ਤੇ 5 ਨੰਬਰ ਨਗ ਆ ਗਿਆ ਇੱਥੇ।
5 ਨੰਬਰ ਵੀ ਵੀਰੇ ਐ ਤਸਵੀਰ ਹੀ ਆ।
ਤਸਵੀਰ ਹੀ ਆ, ਸਿੰਗੀਆਂ ਗੋਲ ਕਰਦੀਆਂ ਹੁੰਦੀਆਂ, ਉਹ ਇੱਕ ਦਾ ਹੀ ਸੀਗਾ 19 ਕੀ, ਉਹ ਆਪਾਂ ਦਿਖਾਤੀ ਵੀਰੇ।
ਮੈਂ ਕਹਿੰਦਾ ਬਾਈ ਇਹ ਨਹੀਂ ਵੀ ਸਾਲਾ ਵੀ ਕੋਈ। ਹਾਂ
ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ, ਗੋਲ ਸਿੰਗੀ ਆ, ਝੋਲੀ ਵੀਰੇ ਟੌਪ ਦੀ ਪੂਰੀ, ਕੱਲਾ ਕੱਲਾ ਥਣ ਨਿਖੜਵਾ, ਰੰਗ ਪ੍ਰਿੰਟ ਬੜਾ ਚੰਗਾ। ਜਾਇਜ਼ ਜੀ ਕੀਮਤ ਇਹਦੀ 5 ਨੰਬਰ ਦੀ, ਇਹ 35,000 ਦੀ ਦੇ ਦਾਂਗੇ।
ਇਹ ਵੀਰੇ 35,000 ਰੁਪਏ ਦੇ ਦਿਆਂਗੇ। ਕੱਟੀਆਂ ਵੀਰੇ ਸਾਰੀਆਂ ਆਹ ਤਾਂ ਬਣਨ ਵਾਲੀਆਂ ਹੀ ਆ, ਬਸ ਮਹੀਨੇ 20 ਦਿਨ ਚ 2 ਮਹੀਨੇ ਚ ਬਣਨ ਵਾਲਾ ਸਾਰਾ ਮਾਲ ਇਹ।
ਬਣ ਜਾਣੀ ਆ। ਠੀਕ ਹੈ ਜੀ। ਤੇ 5 ਨਗ ਦਿਖਾਤੇ ਤੇ 6 ਨੰਬਰ ਨਗ ਆ ਗਿਆ ਵੀਰੇ। ਕੁਆਲਿਟੀ ਇਹਦੀ ਵੀ ਬੜੀ ਚੰਗੀ ਹੈ ਨਾ, ਪਤਲਾ ਪਿੰਡਾ ਪੂਰਾ, ਆਏ ਨੀਗਾ।
ਯਾਰ ਮਾੜੀ ਤਾਂ ਕੋਈ ਵੀ ਹੈ ਨਹੀਂ ਵੱਡੇ ਵੀਰੇ ਹੋਰ ਦਾ।
ਚਮਕ ਦਮਕ ਚੰਗੀ ਆ, ਸਿੰਗੀ ਵੀ ਗੋਲ ਕਰਦੀ, ਪਿੱਠ ਪੂੜੇ ਬਾਹਲੇ ਚੌੜੇ ਚੌੜੇ ਆ ਹਨਾ, ਐ ਸਾਂਭੀਆਂ ਵੀ ਆ।
ਹਾਂ ਵੀਰੇ,
ਚਲੋ ਕਿਸੇ ਕਾਰਨ ਅਗਲੇ ਨੇ ਸੇਲ ਕਰਤੀਆਂ, ਲੇਬਰ।
ਉਹ ਵੀਰੇ ਲੇਬਰ ਖਾਤਰ ਅਗਲੇ ਨੇ ਦੇਤੀਆਂ, ਨਹੀਂ ਬਾਈ ਅਕਸਰ ਨੂੰ ਐਡੀਆਂ ਪਾਲੀਆਂ ਕਿਸੇ ਦਾ ਜੀ ਨਹੀਂ ਕਰਦਾ ਬਾਈ, ਹੁਣ ਤਿਆਰੀ 'ਚ ਹੋ ਕੇ ਜਿਹਦਾ ਬਾਈ ਘਰ ਘਰ ਭਰ ਜਾਣਾ ਸੀ ਮਈਆਂ ਨਾਲ।
ਪਾਲੀਆਂ ਕਿਹੜਾ ਕੌਣ ਦਿੰਦਾ ਗਾ। ਸਹੀ ਗੱਲ ਆ। ਤੇ ਨਗ ਨੰਬਰ ਆ ਗਿਆ ਬਈ ਆਪਣਾ 6, 6 ਦੀ ਕੀਮਤ ਜੀ।
ਇਹਦਾ ਵੀ ਵੀਰੇ 35,000 ਰੁਪਈਆ।
ਠੀਕ ਆ। 7 ਨੰਬਰ ਨਗ ਬਈ।
7 ਨੰਬਰ ਵੀ ਵੀਰੇ ਵਿਖਾ ਦਿੰਦਾ।
ਝੋਲੀ ਝੋਲੀ ਪੂਰੀ ਟੌਪ ਦੀ ਆ, ਸਿੰਗੀ ਇਹਦੀ।
ਮੈਂ ਕਹਿੰਦਾ ਯਾਰ ਬਾਈ ਝੋਲੀਆਂ ਸਾਰੀਆਂ ਨੇ, ਮੈਂ
ਇਹਨਾਂ ਚੋਂ ਕਿਸੇ ਨੇ ਖੁੱਲਾ ਸਿੰਗ ਨਹੀਂ ਕਰਨਾ, ਗੋਲ ਹੀ ਬਣਾਉਣੇ ਆ।
ਕਹਿੰਦਾ ਯਾਰ ਬਾਈ ਇਹ ਨਹੀਂ ਵੀ ਅਗਲਾ ਸੋਚੂਗਾ ਵੀ ਗੋਲ ਹੋਊਗਾ ਕਿ ਨਹੀਂ ਹੋਊਗਾ, ਹੈਗਾ ਹੀ ਆ।
ਲਓ। ਇਹ ਤਾਂ ਗੱਲ ਹੈਗਾ ਹੀ ਆ।
ਹਾਂ
ਠੀਕ ਆ। 7 ਨੰਬਰ ਬਾਈ।
7 ਨੰਬਰ ਦਾ ਵੀਰੇ 35,000 ਰੁਪਈਆ।
ਠੀਕ ਆ। 8।
ਬਰੀਕੀਆਂ ਬਰੂਕੀਆਂ ਬਹੁਤਾ ਵੀਰੇ ਆਹ ਕੱਟੀ ਦੇ ਫੋਟ ਆ।
ਇਹਦੇ ਫੋਟ ਕਿੱਥੇ ਆ?
ਹਾਂ ਕੋਈ ਥਣਾਂ ਦੇ ਨਾਲ ਨਹੀਂ ਆ, ਅੱਡ ਆ ਵਿਚਾਲੇ ਆ।
ਉਹ ਠੀਕ ਆ, ਹੈਗੀ ਆ ਵਿਚਾਲੇ, ਦੋ ਥਣਾਂ ਦੇ ਵਿਚਾਲੇ ਆ।
ਹਾਂ ਤੇ ਆਪ ਰਬੜ ਪਾਈ ਨੀ ਗੀ, ਪਾ ਦੇਣੀ ਆਪਾਂ ਹੁਣ ਵੀਡੀਓ ਬਣਾ ਕੇ, ਆਪਣੇ ਕੋਲ ਆਈਆਂ ਹੀ ਆ।
ਵਾਹ, ਅੱਛਾ, ਹਜੇ ਆ ਕੇ ਨੁਹਾਤੀਆਂ ਧਵਾਤੀਆਂ।
ਹਾਂ ਉਹ ਲੈ ਜੂਗੀ ਬਾਈ, ਉਹ ਸਾਈਡ ਤੇ ਆ, ਵਿਚਾਲੇ ਆ, ਲੈ ਜੂਗੀ।
ਠੀਕ ਆ। ਨਿੱਗਰ ਨੁੱਗਰ ਬਹੁਤ ਆ ਹਨਾ।
ਹਾਂ ਪਰ ਹੈਗੀ ਆ ਜਿਹਦੇ ਦੱਸਾਂਗੇ ਬਾਈ।
ਦੱਸ ਕੇ ਦੇਵਾਂਗੇ ਆਪਾਂ, ਕਾਹਨੂੰ ਗੁੰਮਰਾਹ ਕਰਨਾ ਹਨਾ ਕਿਸੇ ਨੂੰ।
ਹਾਂ
ਤੇ ਇਹ ਨਗ ਨੰਬਰ ਆ ਗਿਆ ਵੀਰੇ ਆਪਣਾ 8 ਨੰਬਰ ਆ ਗਿਆ ਵੀਰੇ, ਹਨਾ?
8 ਨੰਬਰ ਆ ਗਿਆ ਵੀਰੇ।
ਇਹਦੀ ਡਿਮਾਂਡ ਜੀ?
ਇਹ ਵੀਰੇ ਕੱਟੀ ਦੇ ਦਿਆਂਗੇ 30,000 ਰੁਪਏ।
ਇਹ 30,000।
ਇਹ ਫੋਟ ਕਾਰਨ ਆ ਮੰਨ ਲਾ, ਪਰ ਉਹ ਲੈ ਜੂਗੀ ਬਾਈ, ਫੋਟ ਰਹਿੰਦੀ।
ਹੁਣ ਵੀਰੇ 9, 10, 11 ਤੇ 12, ਇਹ ਚਾਰਾਂ ਬੱਚਿਆਂ ਦੀ ਕਿੰਨੀ?
ਇਹ ਵੀਰੇ ਆਪਾਂ ਇਕੱਠੇ ਬੱਚੇ ਦੇ ਦਿਆਂਗੇ। ਆਹ ਕੱਟੀਆਂ ਦੋਨੇ ਵੀਰੇ ਦੇ ਦਿਆਂਗੇ 15-15,000 ਦੀ, ਜਿਹੜੀ ਮਰਜ਼ੀ ਲੈ ਲਵੇ।
30 ਦਾ ਜੋੜਾ।
ਹਾਂ, ਉਹ 30 ਦਾ ਜੋੜਾ, ਫੋੜ ਛਾਕ ਦੀ ਗਾਰੰਟੀ ਆ। ਆਹ ਕੱਟੀਆਂ ਦਾ ਵੀਰੇ ਜੋੜਾ ਆਪਾਂ ਦੇ ਦਿਆਂਗੇ 20,000 ਰੁਪਏ।
ਇਹ 20,000 ਦਾ ਜੋੜਾ, ਯਾਨੀ ਕਿਸੇ ਦਾ ਚਲੋ ਬਜਟ ਥੋੜਾ ਹੁੰਦਾ ਹਨਾ।
ਇਹ ਵੀ ਫੁੱਲ ਚੰਗੀਆਂ ਹੀ ਆ ਬਾਈ ਕੱਟੀਆਂ,
ਮਾੜੀਆਂ ਨਹੀਂ, ਊਂ ਬੱਚੇ ਆ ਇਹ ਛੋਟੇ।
ਇਹ ਵੀ ਬਾਈ ਉਹਨਾਂ ਦੇ ਵਿੱਚੋਂ ਹੀ ਆ ਸਾਰਾ,
ਵਿੱਚੋਂ ਹੀ ਆ, ਇੱਕ ਥਾਂ ਹੀ ਲਾਟ ਚੱਕਿਆ ਵਾ। ਦੋ ਘੜੀਆਂ ਬਹਿ ਕੇ ਵੇਖਣ। ਮੈਂ ਤਾਂ ਇਹ ਕਹਿੰਦਾ ਬਈ ਤੁਸੀਂ ਪੈਸੇ ਲਾਉਣੇ, ਚੱਲ ਕੇ ਆਓ, ਇੱਥੋਂ ਮੁੜਦਾ ਨਹੀਂ ਆ ਕੇ, ਹਨਾ ਬਾਈ?
ਮੁੜਦਾ ਨਹੀਂ ਵੀਰੇ ਕੋਈ ਜਿਹਨੇ ਲੈਣੀ ਆ।
ਆ ਕੇ ਕੋਈ ਕਹਿ ਦੂਗਾ ਬਈ ਕੱਟੀ 'ਚ ਕੱਚ ਆ ਕੋਈ। ਮੈਂ ਕਿਹਾ
ਉਹ ਤਾਂ ਬਾਈ ਤੈਨੂੰ ਵੀ ਦਿਸੀ ਜਾਂਦੀਆਂ ਵੀਰੇ।
ਨਹੀਂ ਮੁੱਲ ਵੀ ਬਾਈ ਕਿਹੜੇ ਆ ਤੁਹਾਨੂੰ ਪਤਾ, ਅੱਜ ਕੱਲ ਕੱਟੀ 35-40 ਹਜ਼ਾਰ ਰੁਪਿਆ ਤੋਂ ਘੱਟ ਕੋਈ ਛੋਟੀ ਵੀ ਨਹੀਂ ਦਿੰਦਾ
ਵੀਰੇ। ਇੰਨੇ ਵਾਲੇ ਤਾਂ ਇੰਨੇ ਇੰਨੇ ਦੀਆਂ ਤਾਂ ਕੱਟਿਆਂ ਵਾਲੇ ਨੇ ਲੈ ਕੇ ਉੱਠ ਜਾਣੀਆਂ ਯਾਰ।
ਹਾਂ, ਵੇਟ ਦੇ ਹਿਸਾਬ ਨਾਲ
ਜਾਨ ਬਚਾ ਕੇ ਖੁਸ਼ ਆ, ਜਿੰਨੇ ਵਜਨ ਦੇ ਹਿਸਾਬ ਨਾਲ, ਜਿੰਨਾ ਜਿੰਨਾ ਵਜਨ ਆ ਨਾ ਵੀਰੇ, ਕੱਟਿਆਂ ਵਾਲਿਆਂ ਨੇ ਲੈ ਜਾਣੀਆਂ ਇਹ।
ਇਹ ਤਾਂ ਗੱਲ ਹੈਗੀ
ਬੜਾ ਪਿੱਛੋਂ ਕਰਕੇ ਵਿਖਾ ਦੇ ਵੀਰੇ, ਖੁੱਲਾ ਮਾਣ ਤਾਣ ਕਰ ਦਿਆਂਗੇ, ਅਗਲਾ ਬਣਾ ਲਵੇ ਮੁੱਲ ਆਪਣੇ ਨਾਲ, ਹਾਂ,
ਜੇ ਬਈ 12 ਹੀ ਲੈ ਜਾ, 12 ਦੀਆਂ 12 ਹੀ ਲੈ ਮੁੱਲ ਬਣਾ ਲਵੇ। ਖੁੱਲਾ ਮਾਣ ਤਾਣ ਹੋ ਜੂ। ਠੀਕ ਆ, ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਇਹ ਨਹੀਂ ਗੱਲ ਕੋਈ।
ਧੰਨਵਾਦ।